Punjab 'ਚ ਘਰਾਂ, ਦੁਕਾਨਾਂ ਅਤੇ ਫਲੈਟਾਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ PUNJAB ਸਰਕਾਰ ਨੇ ਸ਼ਹਿਰੀ ਨਿਗਮਾਂ ਦੀ ਵਿੱਤੀ ਹਾਲਤ ਮਜ਼ਬੂਤ ਕਰਨ ਦੇ ਦਾਅਵੇ ਨਾਲ ਘਰਾਂ, ਫਲੈਟਾਂ ਅਤੇ ਦੁਕਾਨਾਂ ਤੇ ਲਾਗੂ ਪ੍ਰਾਪਰਟੀ ਟੈਕਸ 'ਚ 5% ਦਾ ਵਾਧਾ ਕਰ ਦਿੱਤਾ ਹੈ। ਇਹ ਨਵੀਆਂ ਦਰਾਂ 1 ਅਪ੍ਰੈਲ 2025 ਤੋਂ ਲਾਗੂ ਮੰਨੀਆਂ ਜਾਣਗੀਆਂ। ਸਰਕਾਰ ਦਾ ਕਹਿਣਾ ਹੈ ਕਿ ਇਸ ਕਦਮ ਨਾਲ ਨਗਰ ਨਿਗਮ ਦੀ ਆਮਦਨ ਵਧੇਗੀ ਅਤੇ ਸ਼ਹਿਰੀ ਵਿਕਾਸ ਯੋਜਨਾਵਾਂ ਨੂੰ ਨਵੀਂ ਤਾਕਤ ਮਿਲੇਗੀ। ਮਲਟੀਪਲੈਕਸਾਂ ਨੂੰ ਇਸ ਟੈਕਸ ਦੇ ਵਾਧੇ ਤੋਂ ਬਾਹਰ ਰੱਖਿਆ ਗਿਆ ਹੈ। ਇਸ ਸੰਬੰਧੀ ਸਥਾਨਕ ਸਰਕਾਰ ਵਿਭਾਗ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਕੇਂਦਰ ਸਰਕਾਰ ਨੇ PUNJAB ਨੂੰ ਸਕਲ ਰਾਜ ਘਰੇਲੂ ਉਤਪਾਦ ਦਾ 0.25% ਵਾਧੂ ਕਰਜ਼ਾ ਲੈਣ ਦੀ ਇਜਾਜ਼ਤ ਉਸੇ ਹਾਲ 'ਚ ਦਿੱਤੀ ਹੈ ਜੇਕਰ ਇਹ ਪ੍ਰਾਪਰਟੀ ਟੈਕਸ ਵਧੇ। ਕੇਂਦਰ ਦੇ ਹਾਊਸਿੰਗ ਐਂਡ ਅਰਬਨ ਅਫੇਅਰਜ਼ ਮੰਤਰਾਲੇ ਵੱਲੋਂ ਸ਼ਹਿਰੀ ਵਿਕਾਸ ਯੋਜਨਾਵਾਂ ਲਈ ਫੰਡਿੰਗ ਹਾਸਲ ਕਰਨ ਲਈ ਵੀ ਇਹ ਟੈਕਸ ਵਾਧਾ ਲਾਜ਼ਮੀ ਸੀ। ਸਰਕਾਰ ਦਾ ਕਹਿਣਾ ਹੈ ਕਿ ਇਸ ਨਾਲ ਨਗਰ ਨਿਗਮਾਂ ਨੂੰ ਵਿੱਤੀ ਖੁਦ ਮੁਖਤਿਆਰੀ ਮਿਲੇਗੀ ਅਤੇ ਨਵੇਂ ਵਿਕਾਸ ਪ੍ਰੋਜੈਕਟ ਸਫਲ ਹੋਣਗੇ। ਰਿਹਾਇਸ਼ੀ ਪ੍ਰਾਪਰਟੀਆਂ: ਸਿਰਫ 125 ਵਰਗ ਗਜ਼ ਤੋਂ ਵੱਧ ਦੇ ਘਰਾਂ ਅਤੇ 50 ਵਰਗ ਗਜ਼ ਤੋਂ ਵੱਧ ਦੇ ਫਲੈਟਾਂ ਤੇ ਟੈਕਸ ਲਾਗੂ ਹੋਵੇਗਾ। ਡਬਲ ਸਟੋਰੀ ਘਰ: ਜੇਕਰ 60 ਗਜ਼ ਤੋਂ ਵੱਧ ਦੇ ਘਰ ਦੋ ਮੰਜ਼ਿਲਾ ਵਾਲੇ ਨੇ, ਉਹ ਵੀ ਟੈਕਸ ਦੇ ਘੇਰੇ 'ਚ ਆਉਣਗੇ। ਵਪਾਰਕ ਇਮਾਰਤਾਂ: ਦੁਕਾਨਾਂ, ਰੈਸਟੋਰੈਂਟਾਂ, ਪ੍ਰਾਈਵੇਟ ਹਸਪਤਾਲਾਂ, ਸੋਸ਼ਲ ਕਲੱਬਾਂ ਅਤੇ ਖੇਡ ਮੈਦਾਨਾਂ ਤੇ ਵੀ ਇਹ ਟੈਕਸ ਲਾਗੂ ਰਹੇਗਾ। ਮਲਟੀਪਲੈਕਸ ਇਸ ਵਾਧੇ ਤੋਂ ਬਾਹਰ ਰਹਿਣਗੇ। ਆਨਲਾਈਨ ਪ੍ਰਕਿਰਿਆ: PUNJAB ਸਰਕਾਰ ਦੇ ਐਮ ਸੇਵਾ ਪੋਰਟਲ ਤੇ ਲੌਗਇਨ ਕਰੋ। ਜ਼ਰੂਰੀ ਜਾਣਕਾਰੀ, ਮੋਬਾਈਲ ਨੰਬਰ, ਨਾਮ, ਸ਼ਹਿਰ ਦਰਜ ਕਰਨ ਤੇ OTP generate ਹੋਵੇਗਾ। ਸੰਪਤੀ ਦੀ ਜਾਣਕਾਰੀ, ਪ੍ਰਾਪਰਟੀ ID, ਪੁਰਾਣੀ ਪ੍ਰਾਪਰਟੀ ID, ਮੁਹੱਲਾ, ਦਰਵਾਜ਼ਾ ਨੰਬਰ ਆਦਿ ਦਰਜ ਕਰਨ ਤੋਂ ਬਾਅਦ ਪੋਰਟਲ ਆਪ ਹੀ ਟੈਕਸ ਦੀ ਰਕਮ ਦਿਖਾ ਦੇਵੇਗਾ। ਚੌਥਾ ਨੰਬਰ, ਭੁਗਤਾਨ ਦੇ ਤਰੀਕੇ: ਡੈਬਿਟ ਕਾਰਡ, ਕ੍ਰੈਡਿਟ ਕਾਰਡ ਜਾਂ ਨੈਟ ਬੈਂਕਿੰਗ ਰਾਹੀਂ ਆਨਲਾਈਨ ਭੁਗਤਾਨ ਕੀਤਾ ਜਾ ਸਕੇਗਾ। ਸਰਕਾਰ ਦਾ ਕਹਿਣਾ ਹੈ ਕਿ ਇਸ ਵਾਧੇ ਨਾਲ ਸ਼ਹਿਰੀ ਖੇਤਰਾਂ 'ਚ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕੀਤਾ ਜਾਵੇਗਾ ਅਤੇ ਨਵੇਂ ਵਿਕਾਸ ਪ੍ਰੋਜੈਕਟ ਸ਼ੁਰੂ ਕੀਤੇ ਜਾਣਗੇ। ਹਾਲਾਂਕਿ ਆਮ ਲੋਕਾਂ ਦਾ ਮੰਨਣਾ ਹੈ ਕਿ ਪਹਿਲਾਂ ਹੀ ਮਹਿੰਗਾਈ ਦੇ ਬੋਝ ਹੇਠ ਜੀ ਰਹੇ ਮੱਧ ਵਰਗ ਤੇ ਇਹ ਫੈਸਲਾ ਵਿੱਤੀ ਦਬਾਅ ਵਧਾਏਗਾ।